ਕਿਸਾਨਾਂ ਵਲੋਂ ਅੱਜ ਕੱਢਿਆ ਜਾ ਰਿਹਾ ਟਰੈਕਟਰ ਮਾਰਚ। MSP ਸਮੇਤ 13 ਮੰਗਾਂ ਲਈ ਕੱਢਿਆ ਜਾ ਰਿਹਾ ਟਰੈਕਟਰ ਮਾਰਚ। ਕਿਸਾਨ ਟਰੈਕਟਰ ਸੜਕਾਂ ਦੇ ਕਿਨਾਰੇ ਖੜੇ ਕਰਕੇ ਕਰ ਰਹੇ ਰੋਸ ਪ੍ਰਦਰਸ਼ਨ। ਸਤਿ ਸ਼੍ਰੀ ਅਕਾਲ, ਮੈਂ ਸੋਨਮ ਸ਼ਰਮਾ, Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਕੇਂਦਰ ਸਰਕਾਰ ਤੋਂ MSP ਸਮੇਤ 12 ਮੰਗਾਂ ਮਨਾਉਣ ਅਤੇ ਨਵੇਂ ਖੇਤੀਬਾੜੀ ਕਾਨੂੰਨ ਦਾ ਖਰੜਾ ਰੱਦ ਕਰਵਾਉਣ ਲਈ 26 ਜਨਵਰੀ ਨੂੰ ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ ਅਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਂਝੇ ਤੌਰ ਤੇ ਪੂਰੇ ਦੇਸ਼ ਵਿੱਚ ਮੋਦੀ ਸਰਕਾਰ ਖਿਲਾਫ ਸੜਕਾਂ ਉੱਪਰ ਟਰੈਕਟਰ ਖੜੇ ਕਰਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਧਰ ਹਰਿਆਣਾ ਵਿੱਚ ਕਿਸਾਨ ਇਸ ਟਰੈਕਟਰ ਮਾਰਚ ਲਈ ਤਿਆਰ ਹਨ ਤੇ ਰੋਹਤਕ ਤੋਂ ਦਿੱਲੀ ਬਾਰਡਰ ਤੱਕ ਸੈਂਕੜੇ ਟਰੈਕਟਰ ਲੈ ਕੇ ਮਾਰਚ ਕਰ ਰਹੇ ਨੇ। ਦੂਸਰੇ ਪਾਸੇ ਅੱਜ ਖਨੌਰੀ ਬਾਰਡਰ ਤੇ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ 61ਵੇਂ ਦਿਨ ਵਿੱਚ ਸ਼ਾਮਲ ਹੋ ਗਿਆ। ਡੱਲੇਵਾਲ ਨੇ ਐਲਾਨ ਕੀਤਾ ਕਿ ਜਦੋਂ ਤੱਕ ਕਿਸਾਨਾਂ ਦੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਉਦੋਂ ਤੱਕ ਉਹ ਮਰਨ ਵਰਤ ਨਹੀਂ ਤੋੜਨਗੇ। ਇਸ ਦੌਰਾਨ ਕਿਸਾਨੀ ਸੰਘਰਸ਼ ਨੂੰ ਹੋਰ ਤੇਜ਼ ਕਰਨ ਲਈ ਅੱਜ ਕਿਸਾਨ ਨੇਤਾ ਸਰਵਨ ਸਿੰਘ ਪੰਧੇਰ ਦੀ ਅਗਵਾਈ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜ਼ਿਲ੍ਹਾ ਅੰਮ੍ਰਿਤਸਰ ਵੱਲੋਂ 29 ਜਨਵਰੀ ਨੂੰ ਸ਼ੰਭੂ ਬਾਰਡਰ ਨੂੰ ਕੂਚ ਕਰਨ ਅਤੇ 26 ਜਨਵਰੀ ਦੇ ਐਕਸ਼ਨ ਪ੍ਰੋਗਰਾਮਾਂ ਦੀ ਤਿਆਰੀ ਲਈ ਲੋਪੋ ਦੇ ਗੁਰਦੁਆਰਾ ਸਾਧੂ ਸਿੱਖ ਅਤੇ ਅਜਨਾਲਾ ਨਜ਼ਦੀਕ ਕਸਬਾ ਪੱਕਾ ਸ਼ਹਿਰ 'ਚ ਦੋ ਵਿਸ਼ਾਲ ਇਕੱਠ ਕਰਕੇ ਕਿਸਾਨਾਂ ਮਜ਼ਦੂਰਾਂ ਦੀ ਲਾਮਬੰਦੀ ਕੀਤੀ ਗਈ। ਇਸ ਮੌਕੇ ਸੀਨੀਅਰ ਆਗੂ ਸਰਵਨ ਸਿੰਘ ਪੰਧੇਰ ਅਤੇ ਜ਼ਿਲ੍ਹਾ ਆਗੂ ਬਾਜ ਸਿੰਘ ਸਾਰੰਗੜਾ ਨੇ ਦੱਸਿਆ ਕਿ 26 ਜਨਵਰੀ ਨੂੰ ਦੇਸ਼ ਦੇ ਕਿਸਾਨਾਂ ਵੱਲੋਂ ਟਰੈਕਟਰ ਕਾਰਪੋਰੇਟ ਘਰਾਣਿਆਂ ਦੇ ਸ਼ਾਪਿੰਗ ਮਾਲ, ਗੋਦਾਮਾਂ ਅਤੇ ਭਾਜਪਾ ਆਗੂਆਂ ਦੇ ਘਰਾਂ ਅਤੇ ਦਫ਼ਤਰਾਂ ਅੱਗੇ ਖੜੇ ਕਰਕੇ ਸਿੱਧ ਕਰ ਦਿੱਤਾ ਜਾਵੇਗਾ ਕਿ ਇਹ 2-3 ਸੂਬਿਆਂ ਦਾ ਅੰਦੋਲਨ ਨਾ ਹੋ ਕੇ ਪੂਰੇ ਦੇਸ਼ ਦਾ ਹੈ। ਉੱਥੇ ਹੀ ਜ਼ਿਲ੍ਹਾ ਅੰਮ੍ਰਿਤਸਰ ਵਿੱਚ 12 ਤੋਂ 1:30 ਵਜੇ ਤੱਕ ਹਜ਼ਾਰਾਂ ਟਰੈਕਟਰ ਵੱਖ-ਵੱਖ ਕਾਰਪੋਰੇਟ ਘਰਾਣਿਆਂ ਦੇ ਸਾਈਲੋਜ਼, ਗੋਦਾਮਾਂ, ਸ਼ਾਪਿੰਗ ਮਾਲ ਅਤੇ ਭਾਜਪਾ ਲੀਡਰਾਂ ਦੇ ਘਰਾਂ ਅੱਗੇ ਖੜੇ ਕਰਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਮੌਕੇ ਜ਼ਿਲ੍ਹਾ ਆਗੂ ਕੁਲਜੀਤ ਸਿੰਘ ਕਾਲੇ, ਗੁਰਦੇਵ ਸਿੰਘ ਨੇ ਕਿਹਾ ਕਿ 29 ਜਨਵਰੀ ਨੂੰ ਜ਼ਿਲ੍ਹਾ ਅੰਮ੍ਰਿਤਸਰ ਤੋਂ ਬਿਆਸ ਵਿਖੇ ਸੈਂਕੜੇ ਟਰੈਕਟਰ ਟਰਾਲੀਆਂ ਇਕੱਠੀਆਂ ਹੋਣਗੀਆਂ ਤੇ 30 ਦੀ ਸਵੇਰ ਸ਼ੰਭੂ ਬਾਰਡਰ ਨੂੰ ਕੂਚ ਕੀਤਾ ਜਾਵੇਗਾ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਕੇਂਦਰ ਸਰਕਾਰ ਤੋਂ MSP ਸਮੇਤ 12 ਮੰਗਾਂ ਮਨਾਉਣ ਅਤੇ ਨਵੇਂ ਖੇਤੀਬਾੜੀ ਕਾਨੂੰਨ ਦਾ ਖਰੜਾ ਰੱਦ ਕਰਵਾਉਣ ਲਈ 26 ਜਨਵਰੀ ਨੂੰ ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਕਿਸਾਨ ਮਜ਼ਦੂਰ ਮੋਰਚਾ ਅਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਂਝੇ ਤੌਰ ਤੇ ਪੂਰੇ ਦੇਸ਼ ਵਿੱਚ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ।
ਤੇ ਬਾਪੂ ਜੀ, ਕਿੱਥੋਂ ਆਏ ਹੋ?
ਅਸੀਂ ਹਸਨਪੁਰ ਤੋਂ ਜੀ।
ਮੈਂ ਪ੍ਰਧਾਨ, ਮੈਂ ਸਰਜੀਤ ਸਿੰਘ ਲਚਕਾਣੀ, ਬਲਾਕ ਪ੍ਰਧਾਨ ਪਟਿਆਲਾ 2 BKU ਏਕਤਾ ਡਕੌਂਦਾ।
ਅੱਛਾ ਪ੍ਰਧਾਨ ਜੀ, ਇਹ ਦੱਸੋ ਵੀ ਇੱਕ ਸਾਲ ਹੋ ਗਿਆ ਪੂਰਾ, ਆਪਾਂ ਧਰਨਿਆਂ ਤੇ ਬੈਠੇ ਆ, ਚਾਹੇ ਉਹ ਖਨੌਰੀ ਹੈ ਚਾਹੇ ਸ਼ੰਭੂ ਤੇ, ਸਰਕਾਰ ਆਪਣੀ ਸੁਣ ਰਹੀ, ਲੱਗਦਾ ਹੁਣ ਆਵਾਜ਼ ਪਹੁੰਚੇਗੀ?
ਦੇਖੋ ਗੱਲ ਸੁਣੋ, ਸਰਕਾਰ ਕੋਲੇ ਆਵਾਜ਼ ਦਾ, ਸਰਕਾਰ ਬੋਲੀ ਹੋਈ ਹੈ, ਆਵਾਜ਼ ਤਾਂ ਪਹੁੰਚਦੀ ਹੈ, ਆਵਾਜ਼ ਕਿਉਂ ਨਹੀਂ ਪਹੁੰਚਦੀ? ਇੰਨਾ ਜਿਹੜਾ ਆਵਾਮ ਫਿਰ ਰਿਹਾ, ਇੰਨੀ ਸੰਗਤ ਹੈ, ਇੰਨਾ ਅੰਨਦਾਤਾ ਦੁਖੀ ਹੋ ਰਿਹਾ, ਇਹ ਆਵਾਜ਼ ਜੇ ਬੋਲਾ ਹੋਊਗਾ, ਬੋਲਾ ਹੋ ਕੇ ਕੰਨਾਂ 'ਚ ਊਂ ਰੂੰ ਪਾਈ ਹੋਈ ਹੈ, ਆਵਾਜ਼ ਪਹੁੰਚਣ ਦਾ ਨਾਮ ਕਾਰਨ ਕੀ ਹੈ? ਇਹ ਤਾਂ ਕੋਈ ਹੈ ਨਹੀਂ ਵੀ ਆਵਾਜ਼ ਨਹੀਂ ਪਹੁੰਚਦੀ। ਇਹਦੇ 'ਚ ਇਹ ਸਰਕਾਰ ਕਿਤੇ ਨਾ ਕਿਸੇ ਦਿਨ ਇਹ ਦੇਸ਼ ਦਾ ਭੱਠਾ ਬਿਠਾਉਣ ਤੇ ਤੁਲੀ ਹੋਈ ਹੈ।
ਕੇਂਦਰ ਦੀ ਕਿ ਪੰਜਾਬ ਦੀ?
ਸਰਕਾਰਾਂ ਦੋਏ ਨਹੀਂ ਵਧੀਆ, ਪਰ ਜਿਹੜੀ ਆ ਕੇਂਦਰ ਹਾਲੇ ਜਿਹੜੀ MSP ਦਾ ਸਾਡਾ ਇਹ ਕੇਂਦਰ ਦੇ ਖਿਲਾਫ ਹੈ, ਕੇਂਦਰ ਦੇ ਖਿਲਾਫ ਕੇਂਦਰ ਆ ਰਹੇ ਫਿਰ ਤਾਂ ਜਦ ਮੇਨ ਹੋਰ ਹੁੰਦਾ ਨਾ ਸਰਕਾਰਾਂ, ਅਸੀਂ ਇਹ ਨਹੀਂ ਕਹਿੰਦੇ ਵੀ ਜਿਹੜੀ ਹੁਣ ਵਾਲੀ ਸਰਕਾਰ ਵੀ ਇਹ ਬਹੁਤ ਵਧੀਆ, ਜਦ ਜਿੰਨਾ ਚਿਰ ਇਹ ਮਤੇ ਪਾ ਕੇ ਕਿਸਾਨਾਂ ਦੇ ਨਾਲ ਨਹੀਂ ਤੁਰਦੀ, ਅਸੀਂ ਵਧੀਆ ਕਿਵੇਂ ਕਹਿ ਦਾਂਗੇ?
ਪੰਜਾਬ ਸਰਕਾਰ ਦਾ ਰੋਲ ਹੈਗਾ ਇਹਦੇ 'ਚ ਮੰਗਾਂ ਨਾ ਮੰਨਣ 'ਚ?
ਦੇਖੋ ਮੰਗਾਂ ਰੋਲ ਤਾਂ ਹੁੰਦਾ ਹੀ ਹੈ, ਨਹੀਂ ਨਾ ਕਿਉਂ ਨਹੀਂ ਖਿਲਾਫ ਹੁੰਦੇ ਉਹਨਾਂ ਦੇ? ਜੇ ਕਿਉਂ ਨਹੀਂ ਸੈਂਟਰ ਸਰਕਾਰ ਦੇ ਖਿਲਾਫ ਕਿਉਂ ਨਹੀਂ ਜਾ ਕੇ ਆਵਾਜ਼ ਦਿੰਦੇ? ਦੇਣ ਨਾਲ ਤੋਂ ਸਮਾਂ ਕਿਸਾਨਾਂ ਦੇ ਨਾਲ ਧਰਨਾ ਚਾਹਣ।
ਅੱਛਾ, ਤੁਸੀਂ ਜਗਜੀਤ ਸਿੰਘ ਡੱਲੇਵਾਲ ਦੇ ਜਿਹੜਾ ਮਰਨ ਵਰਤਾ 60ਵੇਂ ਦਿਨ ਚ ਹੋ ਗਿਆ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ ਜਿਹੜੀ ਮਰਨ ਵਰਤ ਉਹ ਦੇਖੋ ਉਹ ਵੀ ਇੱਕ ਸਾਡੇ ਕਿਸਾਨ ਆਗੂ ਨੇ ਇੱਕ ਕੁਰਬਾਨੀ ਹੈ, ਉਹਨਾਂ ਦਾ ਖੂਨ ਖੋਲਿਆ, ਖੂਨ ਉਹਨਾਂ ਹੋਇਆ, ਉਹ ਵੀ ਇੱਕ ਕੁਰਬਾਨੀ ਆ। ਉਹਨੂੰ ਅਸੀਂ ਤਾਂ ਇਹਦਾ ਨਹੀਂ ਕਹਿੰਦੇ ਵੀ ਇਹ ਕੋਈ ਵੀ ਨਜਾਇਜ਼ ਹੈ, ਅਸੀਂ ਉਹਨਾਂ ਦੇ ਨਾਲ ਹੈ।
ਅੱਛਾ, ਕੁਝ ਲੋਕ ਇੱਕ ਇਹ ਵੀ ਸਵਾਲ ਕਰਦੇ ਆ ਵੀ ਜਗਜੀਤ ਸਿੰਘ ਡੱਲੇਵਾਲ ਬਜ਼ੁਰਗ ਨੇ, ਉਹ ਮਰਨ ਵਰਤੇ ਬੈਠ ਗਏ, ਉਹ ਕਹਿੰਦੇ ਜਿਹੜੇ ਆਮ ਕਿਸਾਨ ਆਗੂ ਆ, ਚਾਹੇ ਸਰਵਣ ਸਿੰਘ ਪੰਧੇਰ ਹੋਵੇ ਚਾਹੇ ਹੋਰ ਨੇ, ਵੀ ਉਹਨਾਂ ਨੂੰ ਵੀ ਨਾਲ ਬੈਠਣਾ ਚਾਹੀਦਾ ਸੀਗਾ। ਇਹ ਆਮ ਕਿਸਾਨ ਸੋਚਦਾ?
ਨਹੀਂ, ਦੇਖੋ ਗੱਲ ਸੁਣੋ, ਆਮ ਕਿਸਾਨ ਕੇ ਦੇਖੋ ਪਹਿਲਾਂ ਤਾਂ ਜਿਹੜਾ ਜਿਹਾ ਜਿਹਾ ਵੀ ਹੈ ਉਹ ਹਰੇਕ ਇਨਸਾਨ ਦਾ ਹਰੇਕ ਦੇ ਆਪਦੇ ਆਪਦੀ ਸੋਚ ਹੁੰਦੀ ਹੈ, ਆਪਦੇ ਆਪਦੇ ਮਤਭੇਦ ਹੁੰਦੇ ਨੇ, ਆਪਦੀ ਆਪਦੀ ਸੋਚ ਅਲੱਗ-ਅਲੱਗ ਹੁੰਦੀ ਹੈ। ਇਹਦੇ 'ਚ ਦੂਏ ਦੀ ਸੋਚ, ਮੇਰੀ ਤੁਹਾਡੇ ਨਾਲ ਸੋਚ ਕਿਵੇਂ ਮਿਲ ਸਕਦੀ ਹੈ? ਤੁਹਾਡੀ ਅਲੱਗ ਸੋਚ, ਮੇਰੀ ਅਲੱਗ ਸੋਚ ਹੈ।
ਅੱਛਾ, ਹੁਣ SKM ਸਾਰੇ ਇਕੱਠੇ ਹੋ ਗਏ, ਹੁਣ ਲੱਗਦਾ ਵੀ ਜਿਹੜਾ ਤੁਹਾਡਾ ਪ੍ਰਦਰਸ਼ਨ ਆ, ਜਿਹੜਾ ਤੁਹਾਡਾ ਉਹ ਆ, ਉਹ ਹੋਰ ਵਧੀਆ ਤਰੀਕੇ ਨਾਲ ਠਾਦਾ?
ਹਾਂ, ਇਹ ਮਜ਼ਬੂਤ ਹੋਊਗਾ ਸਰਕਾਰ ਦੇ, ਇਹ ਗੱਲ ਨਹੀਂ ਸਰਕਾਰ ਨੂੰ ਚੱਟਣੀ ਪਊ, ਥੁੱਕਾ ਚੱਟਣ ਵਾਲਾ ਕੰਮ ਹੋਊਗਾ।
ਐ ਬਾਪੂ ਜੀ, ਕਿਹੜੇ ਪਿੰਡ ਤੋਂ ਆਏ ਹੋ?
ਅਸੀਂ ਜੱਸੋਵਾਲ ਪਿੰਡ ਆ ਜੀ ਸਾਡਾ, ਹੈ ਪਟਿਆਲੇ ਦੇ ਨਾਲ। ਕ੍ਰਾਂਤੀਕਾਰੀ BKU Bhateri Kalan ਸਾਡਾ ਇਹ।
ਅੱਛਾ, ਤੁਸੀਂ ਇਹ ਦੱਸੋ ਵੀ ਅੱਜ ਦੇ ਟਰੈਕਟਰ ਮਾਰਚ ਨੂੰ ਤੁਸੀਂ ਕਿਵੇਂ ਦੇਖਦੇ ਹੋ ਵੀ ਆਪਣੇ ਸੈਂਟਰ ਤੱਕ ਆਵਾਜ਼ ਜਾਊ?
ਆਪਣੀ ਜਾਣੀ ਚਾਹੀਦੀ ਹੈ ਜੀ। ਅਸੀਂ ਤਾਂ ਸੈਂਟਰ ਤੱਕ ਆਵਾਜ਼ ਪਹੁੰਚਾਉਣ ਵਾਸਤੇ ਹੀ ਇਹ ਮਾਰਚ ਕਰ ਰਹੇ ਹਾਂ। ਤੇ ਤੁਸੀਂ ਹੋ, ਜੇ ਤੁਹਾਡੀ ਖਬਰ ਨੂੰ ਪਹੁੰਚਾਓਗੇ ਅੱਗੇ ਤਾਂ ਸਾਡੀ ਹੁਣ ਦੂਏ
ਸਾਡੀ ਖਬਰ ਤਾਂ ਜਾ ਰਹੀ ਹੈ, ਸਾਡੀ ਖਬਰ ਤਾਂ ਜਾ ਰਹੀ ਹੈ।
ਮੀਡੀਆ ਤਾਂ ਪਹੁੰਚਾ ਨਹੀਂ ਰਿਹਾ। ਅਸੀਂ ਕਹਿ ਰਹੇ ਹਾਂ ਤੁਹਾਡੇ ਰਾਹੀਂ ਉਹ ਸਾਡੀ ਆਵਾਜ਼ ਸੈਂਟਰ ਤੱਕ ਪਹੁੰਚੇ ਤੇ ਸਾਡੀਆਂ ਮੰਗਾਂ ਨੂੰ ਸਰਕਾਰ ਗੌਰ ਕਰੇ ਸਾਡੀਆਂ ਮੰਗਾਂ ਤੇ, ਤਾਂ ਹੀ ਇਹ ਮਾਰਚ ਕਰ ਰਹੇ ਹਾਂ ਜੀ। ਸਾਡਾ
ਜਗਜੀਤ ਸਿੰਘ ਡੱਲੇਵਾਲ ਦੇ ਜਿਹੜਾ ਮਰਨ ਵਰਤ ਉਹਨੂੰ ਕਿਵੇਂ ਦੇਖਦੇ ਹੋ?
ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਇੱਕ ਆਗੂ ਨੇ ਆਪਣੀ ਜਾਨ ਦੀ ਬਾਜੀ ਲਾਤੀ ਸਰਕਾਰ ਨੂੰ ਆਪਣੀ ਆਵਾਜ਼ ਪਹੁੰਚਾਉਣ ਵਾਸਤੇ, ਹੋਰ ਇਹਦੇ ਉੱਪਰ ਨੂੰ ਆਗੂ ਕੀ ਆਪਣਾ ਪ੍ਰੂਫ ਦੇ ਸਕਦਾ?
ਕਿਉਂਕਿ ਅੱਗੇ ਤਾਂ ਲੋਕ ਕਹਿੰਦੇ ਤੇ ਜੀ ਇਹ ਬਗਾਨੇ ਪੁੱਤਾਂ ਨੂੰ ਮਰਵਾਈ ਜਾਂਦੇ ਨੇ, ਆਗੂ ਆਪ ਆਪਣੇ ਘਰਾਂ ਬੈਠੇ ਨੇ, ਆਪ ਪਿੱਛੇ ਰਹਿੰਦੇ ਨੇ। ਪਰ ਅੱਜ ਆਗੂ ਨੇ ਸਾਡੇ ਨੇ ਮੂਹਰੇ ਹੋ ਕੇ ਦਿਖਾਤਿਆ ਵੀ ਆਗੂ ਮੂਹਰੇ ਹੋ ਰਹੇ ਨੇ, ਆਮ ਘਰਾਂ ਦੇ ਬੱਚਿਆਂ ਨੂੰ ਇਹ ਪਿੱਛੇ ਰੱਖ ਰਹੇ ਨੇ।
ਕਿਸਾਨ ਆਗੂ ਨੇ ਦਵਿੰਦਰ ਸਿੰਘ ਪੂਨੀਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪੂਨੀਆ ਸਾਹਿਬ, ਜਿਹੜਾ ਅੱਜ ਦਾ ਟਰੈਕਟਰ ਮਾਰਚ ਹੈ, ਕੀ ਲੱਗਦਾ ਹੈ ਕਿ ਇਸ ਟਰੈਕਟਰ ਮਾਰਚ ਦੇ ਨਾਲ ਜਿਹੜੀ ਕੇਂਦਰ ਸਰਕਾਰ ਆ ਉਹਨੂੰ ਕੋਈ ਜਾਗ ਆਏਗੀ?
ਦੇਖੋ, ਜਾਗਣ ਵਾਲੀ ਗੱਲ ਤਾਂ ਕੁਛ ਇਸ ਕਿਸਮ ਦੀ ਹੈਗੀ ਆ ਕਿ ਅਸੀਂ ਆਪਣਾ ਸੰਘਰਸ਼ ਕਰ ਰਹੇ ਹਾਂ, ਅਸੀਂ ਸੰਘਰਸ਼ ਲਗਾਤਾਰ ਜਾਰੀ ਰੱਖਣਾ ਤੇ ਰੱਖ ਰਹੇ ਹਾਂ ਜਿੰਨੀ ਦੇਰ ਕਿਸਾਨਾਂ ਦੇ ਮਸਲੇ ਹੱਲ ਨਹੀਂ ਹੁੰਦੇ। ਕੇਂਦਰ ਸਰਕਾਰ ਜਾਗੀ ਹੋਈ ਆ, ਉਹਦੇ ਜਿਹੜਾ ਹੈ ਸੌਣ ਦਾ ਸਵਾਲ ਹੈਗਾ ਕਿ ਜਾਣ ਬੁੱਝ ਕੇ ਉਹ ਲੋਕ ਮਸਲੇ, ਕਿਸਾਨਾਂ ਦੇ ਮਸਲੇ, ਕਿਰਤੀਆਂ ਦੇ ਮਸਲੇ, ਕਾਮਿਆਂ ਦੇ ਮਸਲੇ ਜਿਹੜੇ ਆ ਉਹ ਹੱਲ ਨਹੀਂ ਕਰ ਰਹੀ। ਉਹ ਜਾਗ ਕੇ ਨਹੀਂ ਕਰ ਰਹੀ, ਸੁੱਤੀ ਨਹੀਂ ਆ। ਮੈਂ ਕਦੇ ਵੀ ਨਹੀਂ ਕਹੂੰਗਾ ਕਿ ਸੁੱਤੀ ਆ। ਉਹਨਾਂ ਦੇ ਏਜੰਡੇ ਦੇ ਉੱਤੇ ਕਾਰਪੋਰੇਟਸ ਹੈਗਾ, ਉਹਨਾਂ ਦੇ ਲਈ ਬਾਖੂਬੀ ਉਹਨਾਂ ਦੇ ਦਿਸ਼ਾ ਨਿਰਦੇਸ਼ ਤਹਿਤ ਕੰਮ ਕਰ ਰਹੇ ਹੈਗੇ ਆ। ਇਸ ਕਰਕੇ ਸੌਣ ਦਾ ਸਵਾਲ ਨਹੀਂ ਉਹਨਾਂ ਦਾ, ਇਹ ਜਾਗ ਕੇ, ਗਿਣ ਕੇ, ਮਿੱਥ ਕੇ, ਸੋਚ ਕੇ, ਸਮਝ ਕੇ ਸਾਰੇ ਲੋਕ ਵਿਰੋਧੀ ਕੰਮ ਜਿਹੜੇ ਕਰ ਰਹੇ ਨੇ ਉਹ ਤੇ ਕਿਸਾਨ ਵਿਰੋਧੀ ਕਰ ਰਹੇ ਹੈਗੇ
ਅੱਛਾ, ਇਹ ਕਿ ਦੱਸੋ, ਇੱਥੇ ਕੋਈ ਵੱਡਾ ਲੀਡਰ ਪਟਿਆਲੇ ਅੱਜ ਜੋਗਿੰਦਰ ਸਿੰਘ ਉਗਰਾਹਾਂ ਵਰਗਾ, ਬਲਬੀਰ ਸਿੰਘ ਰਾਜਾ ਜਾਂ ਹੋਰ ਕੋਈ ਵੱਡਾ ਲੀਡਰ ਇੱਥੇ ਅਗਵਾਈ ਕਰੇਗਾ ਅੱਜ?
ਆ। ਦੇਖੋ ਜੀ, ਜਿੰਨੀ ਕੁ ਜਾਣਕਾਰੀ ਹੈਗੀ ਆ ਕਿ ਉਹ ਆਪੋ ਆਪਣੇ ਜ਼ਿਲ੍ਹਿਆਂ 'ਚ ਹੈਗੇ ਨੇ। ਹਾਂ, ਜੇ ਕਿਤੇ ਉਹਨਾਂ ਕੋਲੇ ਸਮਾਂ ਬਚ ਜਾਂਦਾ ਤਾਂ ਕੋਈ ਵੀ ਸੂਬੇ ਦਾ ਆਗੂ ਜਿਹੜਾ ਆ ਸਕਦਾ ਹੈਗਾ।
ਅੱਛਾ ਪੂਨੀਆ ਸਾਹਿਬ, ਇੱਕ ਇਹ ਦੱਸੋ, ਆਪਾਂ ਸਾਰੇ ਕਿਸਾਨ ਆਗੂ ਨੇ, ਚਾਹੇ ਉਹਦੇ ਚ ਐਸਕੇਐਮ ਆ, ਚਾਹੇ ਗੈਰ ਰਾਜਨੀਤਿਕ ਆ, ਚਾਹੇ ਕੇਐਮਐਮ ਆ, ਕਾਰਪੋਰੇਟਾਂ ਦੀ ਗੱਲ ਕੀਤੀ ਜਾ ਰਹੀ ਹੈ ਹਰ ਜਗ੍ਹਾ, ਪਰ ਫਿਰ ਵੀ ਪੰਜਾਬ ਦੇ ਵਿੱਚ ਕਾਰਪੋਰੇਟ ਘਰਾਣੇ ਲਗਾਤਾਰ ਪੈਰ ਪਸਾਰ ਰਹੇ ਨੇ, ਆਪਾਂ ਉਹਨੂੰ ਰੋਕ ਨਹੀਂ ਪਾ ਰਹੇ, ਆਪਾਂ ਮਤਲਬ ਲੱਖ ਯਤਨਾਂ ਦੇ ਸਦਕਾ ਵੀ ਉਹਨੂੰ ਨਹੀਂ ਰੋਕ ਪਾ ਰਹੇ, ਤਾਂ ਫਿਰ ਇਹਦਾ ਹੱਲ ਐਂਡ ਹੋਏਗਾ ਕੀ?
ਦੇਖੋ ਜੀ, ਗੱਲ ਇਹ ਹੈਗਾ, ਡਾਢੇ ਦਾ ਸੱਤੀ ਵੀ 100 ਹੁੰਦਾ, ਪਰ ਇਹ ਕੁਦਰਤ ਵਿਰੋਧੀ ਹੁੰਦਾ। ਜਿਹੜੀ ਅੱਤ ਚੱਕਦਾ ਨਾ ਕੋਈ, ਅਸੀਂ ਕਹਿੰਦੇ ਹਾਂ ਕਿ ਇਹਨਾਂ ਨੇ ਅੱਤ ਚੱਕੀ ਹੋਈ ਆ। ਕਾਰਪੋਰੇਟਸ ਵਧ ਰਿਹਾ, ਕਾਰਪੋਰੇਟਸ ਜਿਹੜਾ ਲਗਾਤਾਰ ਹਮਲੇ ਕਰ ਰਿਹਾ ਤੇ ਸਾਡੀਆਂ ਸਰਕਾਰਾਂ ਉਹਨਾਂ ਦੀਆਂ ਡੰਮੀ ਸਰਕਾਰਾਂ ਨੇ, ਲੇਕਿਨ ਅੱਤ ਦਾ ਅੰਤ ਹੁੰਦਾ। ਇਹ ਮੁਗਲ ਸਾਮਰਾਜ ਦਾ ਵੀ ਹੋਇਆ, ਇਹ ਬਰਤਾਨਵੀ ਸਾਮਰਾਜ ਦਾ ਵੀ ਹੋਇਆ, ਰਿਆਸਤੀ ਰਾਜਿਆਂ ਦਾ ਵੀ ਹੋਇਆ ਤੇ ਹੁਣ ਇਹਨਾਂ ਦਾ ਵੀ ਹੋਣਾ ਹੀ ਹੋਣਾ। ਇਸ ਕਰਕੇ ਅਸੀਂ ਲੜਾਈ ਲੜਦੇ ਰਹਿਣਾ, ਇਹਨਾਂ ਦਾ ਅੰਤ ਹੋਏਗਾ ਹੋਏਗਾ, ਸਾਨੂੰ ਇਹ ਵਿਸ਼ਵਾਸ ਹੈ।
ਅੱਛਾ, ਜਿਹੜੀ ਅੱਜ ਦੇ ਜਿਹੜਾ ਮਾਰਚ ਹੈਗਾ ਉਹਦੇ 'ਚ ਸਾਰੇ ਇਕੱਠੇ ਆ, ਜਿਹੜੇ ਇੱਥੇ ਇਕੱਠ ਹੈਗਾ ਸਾਰੇ ਐਸਕੇਐਮ ਸਾਰੇ ਇਕੱਠੇ ਆ ਜਾਂ ਇਹ ਪਟਿਆਲੇ 'ਚ ਅਲੱਗ-ਅਲੱਗ ਜਗ੍ਹਾ ਤੇ?
ਦੇਖੋ ਜੀ, ਇਹ ਹੋਇਆ ਕਿ ਇੱਕ ਤਾਂ ਏਕਤਾ ਦੀ ਗੱਲਬਾਤ ਚੱਲ ਰਹੀ ਆ ਤੇ ਉਹਨੇ ਕਾਫੀ ਜਿਹੜਾ ਐਡਵਾਂਸ ਕੀਤਾ।
ਹਾਂਜੀ, ਪਰ ਅੱਜ ਤਾਂ ਜਿਹੜਾ ਸੱਦੇ 'ਚ ਸਾਰੇ ਸ਼ਾਮਲ ਕਰ ਰਹੇ,
ਤੇ ਸੱਦੇ ਦੇ ਵਿੱਚ ਇਹ ਸੀ ਕਿ ਸਾਰੇ ਜਿਹੜੇ ਮੋਰਚੇ ਆ, 26 ਜਨਵਰੀ ਦਾ ਇਹ ਪ੍ਰੋਗਰਾਮ ਦਿੱਤਾ, ਇਸ ਕਰਕੇ ਤੁਹਾਡੇ ਸਾਹਮਣੇ ਆ ਕਿ ਸਾਰੇ ਮੋਰਚੇ ਇੱਥੇ ਸ਼ਾਮਲ ਹੈ।
ਇਸ ਇਕੱਠ ਦੇ ਵਿੱਚ ਸਾਰੇ ਮੋਰਚੇ ਸ਼ਾਮਲ।